ਗੁੰਡਾਗਰਦੀ ਇਹੀ ਜੀ, ਇਹ ਸੋਨੂ ਸਿੰਘ ਨਾਮ ਦਾ ਇੱਕ ਗੁੰਡਾ ਚੱਲਿਆ ਫਿਰਦਾ। ਇਹ ਕਦੇ ਕਾਂਗਰਸੀ, ਕਦੇ ਬੀਜੇਪੀ, ਕਦੇ ਦੋਨਾਂ ਪਾਰਟੀਆਂ ਦਾ ਹੀ ਇਹ ਨੁਮਾਇੰਦਾ ਹੀ ਕਹਿ ਸਕੀਏ ਕਿ ਇਹ ਕਦੇ ਬਿੱਟੂ ਨੂੰ ਰਾਤੀ ਕਹਿੰਦਾ ਬਿੱਟੂ ਦੇ ਬੰਦੇ ਬੁਲਾਓ, ਦੂਜੇ ਵਾਰੀ ਇਹ ਕਹਿੰਦਾ ਮੈਂ ਕਾਂਗਰਸੀ ਬੰਦੇ ਬੁਲਾਉਂਦਾ। ਰਾਤੀ ਇਹ ਇੱਕ ਪਹਿਲੇ ਵੀ ਇਹ ਧਮੀਜਾ ਆਟੋ ਵਾਲੇ, ਇਹ ਧਮੀਜਾ ਵਾਲੇ ਨਾਲ ਬਹੁਤ ਬਦਮਾਸ਼ੀ ਕਰਕੇ ਗਿਆ ਗਿੱਲ ਰੋਡ ਤੇ ਉੱਤੇ। ਉਦੋਂ ਚੱਲ ਇਹਨੂੰ ਬਖਸ਼ਦਾ ਸੀ ਅਸੀਂ, ਕੁਛ ਨਹੀਂ। ਉਦੋਂ ਵੀ ਸਾਨੂੰ ਬਾਜੀਗਰ ਭਾਈਚਾਰੇ ਨੂੰ ਬਹੁਤ ਮੰਦਾ ਬੋਲਦਾ। ਚਲੋ ਉਦੋਂ ਅਸੀਂ ਕਹਿਤਾ, ਚਲੋ ਬੰਦਿਆਂ ਨੇ ਵਿੱਚ ਪੈ ਕੇ, ਚਲੋ ਛੱਡੋ ਪਰਾਂ, ਅਸੀਂ ਮਾਮਲਾ ਕਿ ਜਿੱਥੇ ਠੰਡਾ ਪੈਂਦਾ ਉੱਥੇ ਪਾ ਦਿੰਨੇ ਆ। ਸਾਡੇ ਮੁਹੱਲੇ ਦੇ ਇੱਕ ਮੋਤਬਰ ਬੰਦੇ ਤੇ ਇਹਨੇ ਚਪੇੜ ਮਾਰੀ ਮੂੰਹ ਤੇ ਉੱਤੇ ਲੰਘਦੇ ਨੂੰ। ਉਹ ਛੋਟਾ ਹਾਥੀ ਚਲਾਉਂਦਾ, ਇਹ ਪਿੱਛੋਂ ਲਿਆ ਕੇ ਇਹਨੇ ਗੱਡੀ ਮਾਰੀ, ਕਹਿੰਦਾ ਤੈਨੂੰ ਦਿਖਦਾ ਨਹੀਂ, ਗੱਡੀ ਇਹਨੇ ਆਪ ਮਾਰੀ। 10-12 ਮੁੰਡੇ ਸੀਗੇ, ਉਹਨਾਂ ਨੇ ਬਥੇਰਾ ਰੋਕਿਆ ਕਿ ਚਲੋ ਇਹ ਸੋਨੂ ਸੀ ਆ, ਚਲੋ ਮੁਹੱਲੇ ਵਾਲੇ ਨਾਲ ਇਹਦੀ ਜਾਣ ਪਛਾਣ ਹੈਗੀ, ਛੱਡ ਦਈਏ। ਪਰ ਇਹ ਬੰਦਾ ਅੱਜ ਪਤਾ ਲੱਗ ਰਿਹਾ, ਜਦੋਂ ਰਾਤੀ ਮੈਂ ਵੀ ਛਡਾਣ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਪਾਲ ਸਿੰਘ ਖਾਲਸਾ ਤੇ ਅੱਜ ਤੁਸੀਂ ਦੇਖ ਰਹੇ ਹੋ ਸਾਡੀ ਹਾਲਤ। ਇਹ ਹਾਲਤ ਅਸੀਂ ਇੱਕ ਗਲੀ ਦੇ ਵਿੱਚੋਂ ਲੰਘ ਰਹੇ ਸੀ, ਇੱਕ ਬੰਦਾ ਸੋਨੂ ਸਿੰਘ ਨਾਂ ਦਾ ਬਦਮਾਸ਼, ਆਪਣੇ ਆਪ ਨੂੰ ਬੰਦਾ ਗੁੰਡਾ, ਅੱਜ ਚੰਗੀ ਗੁੰਡਾਗਰਦੀ ਕੱਢੀ ਉਹਦੀ। ਉਹ ਬੰਦਾ ਆਪਣੇ ਆਪ ਨੂੰ ਗੁੰਡਾ, ਉਹ ਕਦੇ ਦੁਕਾਨਾਂ ਤੇ ਆ ਕੇ ਹਫਤੇ ਮੰਗਦਾ, ਕਦੇ ਰੇਹੜੀਆਂ ਤੇ ਆ ਕੇ ਹਫਤੇ ਮੰਗਦਾ, ਕਦੇ ਕਿਸੇ ਨੂੰ ਧਮਕਾ ਕੇ ਪੈਸੇ ਲੈ ਜਾਂਦਾ। ਦੋ ਉਹਦੇ ਭਾਂਜੇ ਨੇ, ਸੱਤ ਅੱਠ ਅਣਪਛਾਤੇ ਬੰਦੇ ਨੇ, ਇੱਕ ਉਹਦੇ ਨਾਲ ਵਕੀਲ ਚੱਲਿਆ ਫਿਰਦਾ। ਇਹ ਸਾਰੇ ਇਦਾਂ ਕਾਨੂੰਨੀ ਤਰੀਕੇ ਨਾਲ ਬੰਦੇ ਨੂੰ ਉਲਝਾ ਲੈਂਦੇ ਨੇ। ਬਾਅਦ ਚੋਂ ਉਹਨਾਂ ਨਾਲ ਜੇ ਪੈਸੇ ਦੇ ਦੇਣ ਠੀਕ ਆ, ਨਹੀਂ ਤੇ ਉਹਨਾਂ ਨੂੰ ਇਦਾਂ ਹੀ। ਰਾਤ ਨੂੰ ਜਦੋਂ ਇੱਕ ਬੰਦਾ ਸਾਡੇ ਮੁਹੱਲੇ ਦਾ ਮੋਤਬਰ ਬੰਦਾ ਸਾਈਡ ਤੇ ਨਿਕਲਿਆ, ਉਹਨੂੰ ਇਹ ਜਦੋਂ ਰੋਕ ਲਿਆ, ਅੱਗੋਂ ਘੇਰ ਕੇ ਉਹਨੂੰ ਡਾਂਗ ਹੱਥ 'ਚ ਫੜੀ, ਬਦਮਾਸ਼ੀ ਦਿਖਾ ਰਹੇ ਸੀ। ਜਦੋਂ ਸਾਡੇ ਮੁਹੱਲੇ ਨੇ ਪੁੱਛਿਆ ਗੱਲ ਕੀ ਹੋਈ ਆ, ਉਸ ਬੰਦੇ ਨੇ ਸਾਡੇ ਮੁਹੱਲੇ ਦੇ ਮੋਤਬਰ ਬੰਦੇ ਦੇ ਹੱਥ ਚੱਕਿਆ। ਠੀਕ ਆ, ਸਾਡੇ ਮੁੰਡੇ ਦੇ ਦੇਖਿਆ, ਜਦੋਂ ਉੱਥੇ ਮੈਂ ਵੀ ਪਹੁੰਚਾ 5-7 ਮਿੰਟ ਬਾਅਦ, ਅਸੀਂ ਬਥੇਰਾ ਰੋਕਿਆ, ਉਹਦੀ ਏਡੀ ਬਦਮਾਸ਼ੀ, ਅੱਗੋਂ ਡਾਂਗ ਫੜ ਕੇ ਕਹਿੰਦਾ ਮੈਂ ਤਾਂ ਏਦਾਂ ਹੀ ਡਾਂਗਾਂ ਮਾਰੂੰ, ਮੈਂ ਏਦਾਂ ਹੀ ਬਦਮਾਸ਼ੀਆਂ ਕਰੂੰ। ਇਸ ਜੱਦੋ ਜਹਿਦ ਦੇ ਵਿੱਚ ਉਹਨੂੰ ਮੈਂ ਭੇਜਣ ਦੀ ਕੋਸ਼ਿਸ਼ ਕੀਤੀ, ਨਹੀਂ ਰੁਕਿਆ। ਉਹਨੇ ਇਹਦੇ ਜੱਦੋ ਜਹਿਦ ਦੇ ਵਿੱਚ ਉਹਨੇ ਧੱਕੇ ਮਾਰੇ, ਜਿਹਦੇ ਨਾਲ ਮੇਰੀ ਦਸਤਾਰ ਲੱਥੀ। ਉਹ ਤੇ ਮੇਰੇ ਤੇ ਉਸਨੇ ਹਮਲਾ ਵੀ ਕੀਤਾ। ਉਹਦੇ ਕੋਲ ਨਜਾਇਜ਼ ਅਸਲਾ ਵੀ ਆ, ਜਿਹੜਾ ਚੋਣ ਜਾਬਤਾ ਲੱਗਿਆ, ਚੋਣ ਜਾਬਤੇ ਦੇ ਵਿੱਚ ਉਹ ਅਸਲਾ ਨਜਾਇਜ਼ ਰੱਖੀ ਫਿਰਦਾ, ਅੱਗੋਂ ਗੋਲੀਆਂ ਮਾਰਨ ਦੀਆਂ ਗੱਲਾਂ ਕਰਦਾ। ਅੱਜ ਅਸੀਂ ਪਹੁੰਚੇ ਹਾਂ ਪੁਲਿਸ ਚੌਕੀ, ਮਿਲਰਗੰਜ ਚੌਕੀ। ਇੱਥੇ ਮੈਂ ਦਰਖਾਸਤ ਲਿਖਾਉਣ ਜਾ ਰਿਹਾ। ਉਹ ਕਾਂਗਰਸੀ ਗੁੰਡਾ ਇੱਕ ਨੰਬਰ ਦਾ ਸੋਨੂ ਸੀ, ਬਦਮਾਸ਼ੀਆਂ ਕਰਦਾ, ਹਮੇਸ਼ਾ ਹੀ ਉਸਨੇ ਬਦਮਾਸ਼ੀ ਕੀਤੀ ਆ। ਆਹ ਦਸਤਾਰ ਲਾਹੁਣ, ਜਦੋਂ ਧੱਕਾ ਮਾਰਿਆ, ਮੇਰੀ ਦਸਤਾਰ ਲੱਥ ਗਈ, ਮੇਰੇ ਕਕਾਰਾਂ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਉਹਦੇ ਭਾਂਜਿਆਂ ਨੇ। ਫਿਰ ਅਸੀਂ ਰੂਹ ਨਾਲ ਕੁੱਟਿਆ ਉਹਨੂੰ, ਅਸੀਂ ਔਨ the camera ਕਹਿ ਰਹੇ, ਰੂਹ ਨਾਲ ਕੁੱਟਿਆ ਤੇ ਕੁੱਟਾਂਗੇ ਵੀ। ਜੇ ਕੋਈ ਦਸਤਾਰਾਂ ਨੂੰ ਹੱਥ ਲਾਊਗਾ, ਬਖਸ਼ਿਆ ਨਹੀਂ ਜਾਊਗਾ।
ਇਹ ਸਾਡੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਦਸਤਾਰ ਆ ਤੇ ਬਖਸ਼ਿਆ ਨਹੀਂ ਜਾਊਗਾ। ਜੇ ਹੁਣੇ ਉਹ ਮੈਨੂੰ ਕਿੱਥੇ ਦੇਖ ਗਿਆ, ਮੈਂ ਔਨ the camera ਕਹਿਣਾ ਪ੍ਰਸ਼ਾਸਨ ਨੂੰ, ਜੇ ਕਾਰਵਾਈ ਨਾ ਕੀਤੀ ਉਹਦਾ ਮੈਂ ਸੋਧਾ ਲਾਵਾਂਗਾ। ਮੈਂ ਰੂਹ ਨਾਲ ਕਹਿ ਰਿਹਾ, ਉਸ ਬੰਦੇ ਨੂੰ ਮੈਂ ਰੂਹ ਨਾਲ ਕੁੱਟਾਂਗਾ, ਜਿੱਥੇ ਵੀ ਮਿਲ ਗਿਆ ਉਹਦੀ ਬਦਮਾਸ਼ੀਆਂ ਕੱਢਾਂਗਾ। ਉਸਨੇ ਗਲਤ ਜਗ੍ਹਾ ਹੱਥ ਪਾ ਲਿਆ ਹੈ। ਇਹ ਮੰਗਤਾ, ਹਫਤੇ ਮੰਗਣ ਵਾਲਾ, ਲੋਕਾਂ ਨੂੰ ਠੱਗਣ ਵਾਲਾ, ਲੋਕਾਂ ਨਾਲ ਇਹ ਮਤਲਬ ਧੱਕੇ ਕਰਨ ਵਾਲਾ ਬਖਸ਼ਿਆ ਨਹੀਂ ਜਾਊਗਾ। ਤੇ ਇਹ ਮੇਰੀ ਵੀਡੀਓ ਬੇਨਤੀ ਆ ਮੇਰੀ, ਜਿਹੜੇ ਬੈਠੇ ਨੇ ਬਦਮਾਸ਼, ਉਹਨਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਇਹ ਪੱਗ ਕਿੱਦਾਂ ਲਾਈ ਦੀ ਆ। ਅੱਜ ਉਹਨੂੰ ਕੁਟਾਪਾ ਵੀ ਕੀਤਾ, ਮੈਂ ਦੱਸਣਾ ਚਾਹੁੰਦਾ ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਇਹ ਦਸਤਾਰ ਇਹ ਇਦਾਂ ਨਹੀਂ ਅਸੀਂ ਛੱਡ ਕੇ ਆਵਾਂਗੇ, ਇਹ ਸਜਾਵਾਂਗੇ ਵੀ। ਤੇ ਹੁਣੇ ਜੇ ਵੀ ਕਿਤੇ ਉਹ ਮੈਨੂੰ ਮਿਲ ਗਿਆ, ਜੇ ਪ੍ਰਸ਼ਾਸਨ ਨੇ ਉੱਤੇ 295 ਇਹ ਨਾ ਲਾਈ, ਠੀਕ ਆ, ਜਿਹੜਾ ਜੇ ਉਹਨੂੰ ਨਾ ਅੰਦਰ ਕੀਤਾ ਤੇ ਮੈਂ ਬਖਸ਼ਾਂਗਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਉਹ ਮੈਨੂੰ ਕਿਤੇ ਮਿਲ ਗਿਆ, ਨਾ ਪਰਚਾ ਹੋਇਆ, ਪੋਲੀਟੀਕਲ ਉਹਦੇ ਕੋਲ ਪਾਵਰ ਹੋਊਗੀ, ਪਰ ਮੈਂ ਇਹ ਕਹਿਣਾ ਚਾਹੁੰਦਾ, ਜੇ ਮੈਨੂੰ ਕਿੱਥੇ ਮਿਲ ਗਿਆ ਉਹਦਾ ਸੋਧਾ ਮੈਂ ਲਾਉਂਗਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਖੜੇ ਬਾਜੀਗਰ ਮਹੱਲੇ 'ਚ, ਇਹ ਮੇਰਾ ਮਹੱਲਾ ਆ। ਇਹ ਕਿੱਥੇ ਨਹੀਂ ਉੱਥੇ ਹੋਇਆ ਝਗੜਾ ਦੱਸਦਾ ਮੈਂ। ਇਹ ਇੱਕ ਸੋਨੂ ਸਿੰਘ ਨਾਮ ਦਾ ਗੁੰਡਾ ਕਹਿ ਸਕਦੇ ਆ, ਆਪਣੇ ਆਪ ਨੂੰ ਗੈਂਗਸਟਰ ਕਹਿੰਦਾ, ਕਹਿੰਦਾ ਮੇਰੇ ਬੜੇ ਲਿੰਕ ਨੇ। ਪਹਿਲੇ ਉਹਨੇ ਧਮੀਜਾ ਵਾਲੇ ਨਾਲ ਇੱਥੇ ਗਿੱਲ ਰੋਡ ਤੇ ਬਦਮਾਸ਼ੀ ਕੀਤੀ। ਜਦੋਂ ਸਾਡੇ ਮਹੱਲੇ ਦਾ ਇੱਕ ਮੁੰਡਾ ਉਹਨੂੰ ਪੁੱਛਿਆ, ਬਾਈ ਜੀ ਕੀ ਹੋ ਗਿਆ, ਚਲੋ ਪੁੱਛ ਹੀ ਲੈਂਦੇ ਬੰਦੇ ਕੋਈ ਗੱਲ, ਉਦੋਂ ਉਹਨੇ ਬਦਮਾਸ਼ੀ ਕੀਤੀ। ਉਸ ਤੋਂ ਬਾਅਦ ਜਦੋਂ ਅੱਜ ਇੱਕ ਸਾਡਾ ਮੋਹਤਬਰ ਬੰਦਾ ਜਾ ਰਿਹਾ ਸੀਗਾ, ਉਹ ਡਾਂਗ ਲੈ ਕੇ, ਉਹਦਾ ਕੰਮ ਕੀ ਆ? ਰੇੜੀਆਂ ਫੜੀਆਂ ਤੋਂ ਪੈਸੇ ਮੰਗਣੇ ਦੁਕਾਨਾਂ ਤੋਂ। ਚਾਰ, ਇੱਕ ਵਕੀਲ ਹੁੰਦਾ, ਚਾਰ ਪੰਜ ਗੁੰਡੇ ਹੁੰਦੇ ਨੇ, ਦੋ ਭਾਂਜੇ ਦੇ, ਇੱਕ ਆਪ। ਇਹ ਅਸਲਾ ਲੈ ਕੇ ਦੁਕਾਨਾਂ ਦੇ ਵਿੱਚ ਵੜ ਜਾਂਦੇ ਨੇ, ਧਮਕਾ ਕੇ ਪੈਸੇ ਮੰਗਦੇ ਨੇ। ਉਸ ਤੋਂ ਬਾਅਦ ਰੇਹੜੀ ਵਾਲੇ ਤੋਂ ਪੈਸੇ ਮੰਗਦੇ ਨੇ। ਉਸ ਤੋਂ ਬਾਅਦ ਇਹ ਇਹਨਾਂ ਦਾ ਕੰਮ ਇਹ ਲੁੱਟ ਖੋਹ ਕਰਨਾ। ਅੱਜ ਇਹ ਕਿੰਨੇ ਵਜੇ ਦਾ ਟਾਈਮ ਹੋਇਆ ਹੁਣੇ? 8-9 ਵਜੇ ਸੀਗੇ। ਆਹ ਜਿਹੜਾ ਹੈ ਨਹੀਂ ਇੱਧਰ ਕਲਸੇ ਵਾਲੀ ਗਲੀ ਦੇ ਬਾਹਰ ਟਾਈਗਰ ਵਾਲੇ ਕੋਲ, ਉੱਤੇ ਉਹ ਇੱਕ ਮੋਤਬਰ ਬੰਦੇ ਨੂੰ ਸਾਨੂੰ ਨੂੰ ਘੇਰ ਕੇ ਖੜ ਗਿਆ, ਉਹਦੇ ਹੱਥੋਂ ਪਾਈ ਕੀਤੀ ਉਹਨੇ। ਜਦੋਂ ਕਿ ਗੱਲ ਕੀ ਆ, ਗਾਲੀ ਗਲੋਚ ਕੀਤੀ, ਜਦੋਂ ਨਜਾਇਜ਼ ਹੀ ਡਾਂਗ ਹੱਥ 'ਚ ਫੜੀ ਹੋਈ। ਉਸ ਤੋਂ ਬਾਅਦ ਜਦੋਂ ਮਹੱਲੇ ਦੇ ਮੁੰਡੇ ਆਏ, ਉਹਨਾਂ ਨੇ ਪੁੱਛਿਆ, ਦੱਸ ਕੀ ਆ ਭਰਾ, ਕੀ ਗੱਲ ਹੋ ਗਈ? ਦਾਰੂ ਪੀਤੀ ਹੋਈ ਸੀ ਫੁੱਲ, ਨਸ਼ੇ ਦੇ ਵਿੱਚ ਟੁੱਲ ਸੀਗਾ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਪੁੱਛਿਆ, ਇਹਨੇ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ, ਮਹੱਲੇ ਵਾਲੇ ਦੇ ਡਾਂਗਾ ਵੀ ਮਾਰੀਆਂ। ਜਦੋਂ ਮੈਂ ਮੌਕੇ ਤੇ ਪਹੁੰਚਿਆ, ਉੱਥੇ ਕਾਫੀ ਭੀੜ ਸੀ ਇਹਦੇ।
ਮੈਂ ਤੁਹਾਡਾ ਕਿਹੜੀ ਕਰਨੀ ਜੀ ਤੁਸੀਂ?
ਮੇਰਾ ਨਾਮ ਜੀ ਅਨਕ ਸਿੰਘ ਖਾਲਸਾ ਉਰਫ ਰਿੰਕੂ ਗਾਂਧੀ।
ਤੇ ਕੀ ਗੱਲਬਾਤ ਹੋਈ ਜਿਹੜੀ ਗੁੰਡਾਗਰਦੀ ਕਾਫੀ ਦੇਖਣ ਨੂੰ ਮਿਲੀ ਇੱਥੇ, ਕਾਫੀ ਜਿਹੜੀ ਗੁੰਡਾਗਰਦੀ ਹੋਈ ਰਾਤ ਨੂੰ, ਇੱਕ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋਈ।
ਗੁੰਡਾਗਰਦੀ ਇਹੀ ਜੀ, ਇਹ ਸੋਨੂ ਸਿੰਘ ਨਾਮ ਦਾ ਇੱਕ ਗੁੰਡਾ ਚੱਲਿਆ ਫਿਰਦਾ। ਇਹ ਕਦੇ ਕਾਂਗਰਸੀ, ਕਦੇ ਬੀਜੇਪੀ, ਕਦੇ ਦੋਨਾਂ ਪਾਰਟੀਆਂ ਦਾ ਹੀ ਇਹ ਨੁਮਾਇੰਦਾ ਹੀ ਕਹਿ ਸਕੀਏ ਕਿ ਇਹ ਕਦੇ ਬਿੱਟੂ ਨੂੰ ਰਾਤੀ ਕਹਿੰਦਾ ਬਿੱਟੂ ਦੇ ਬੰਦੇ ਬੁਲਾਓ, ਦੂਜੇ ਵਾਰੀ ਇਹ ਕਹਿੰਦਾ ਮੈਂ ਕਾਂਗਰਸੀ ਬੰਦੇ ਬੁਲਾਉਂਦਾ। ਇਹਦਾ ਇੱਕ ਭਾਂਜਾ, ਦੋ ਭਾਂਜੇ ਨੇ ਦੇ, ਇੱਕ ਆਪ ਆ ਤੇ 10-12 ਇਹਦੇ ਨਾਲ ਗੁੰਡੇ ਨੇ। ਰਾਤੀ ਇਹ ਇੱਕ ਪਹਿਲੇ ਵੀ ਇਹ ਧਮੀਜਾ ਆਟੋ ਵਾਲੇ, ਇਹ ਧਮੀਜਾ ਵਾਲੇ ਨਾਲ ਬਹੁਤ ਬਦਮਾਸ਼ੀ ਕਰਕੇ ਗਿਆ ਗਿੱਲ ਰੋਡ ਤੇ ਉੱਤੇ। ਉਦੋਂ ਚੱਲ ਇਹਨੂੰ ਬਖਸ਼ਦਾ ਸੀ ਅਸੀਂ, ਕੁਝ ਨਹੀਂ। ਉਦੋਂ ਵੀ ਸਾਨੂੰ ਬਾਜੀਗਰ ਭਾਈਚਾਰੇ ਨੂੰ ਬਹੁਤ ਮੰਦਾ ਬੋਲਦਾ। ਚਲੋ ਉਦੋਂ ਅਸੀਂ ਕਹਿ ਤਾ, ਚਲੋ ਬੰਦਿਆਂ ਦੇ ਵਿੱਚ ਪੈ ਕੇ, ਚਲੋ ਛੱਡੋ ਪਰਾਂ, ਅਸੀਂ ਮਾਮਲਾ ਕਿ ਜਿੱਥੇ ਠੰਡਾ ਪੈਂਦਾ ਉੱਥੇ ਪਾ ਦਿੰਦੇ ਆ। ਕੱਲ੍ਹ ਰਾਤੀ ਵੀ ਸਾਡੇ ਸਿਆਣੇ ਮਿਆਣੇ ਬੰਦੇ ਉੱਥੇ ਮੁਹੱਲੇ ਦੇ ਜਿਹੜੇ ਜਾਣਦੇ ਸੀ, ਉਹ ਵੀ ਇਹਨੂੰ ਭਰਾ ਭਰਾ ਕਹਿ ਕੇ ਇਹਨੂੰ ਕਹਿਣ, ਜਾ ਜਾ ਭਰਾਵਾ, ਤੂੰ ਬਹੁਤ ਗੱਲ ਕਰ ਲਈ। ਸਾਡੇ ਮੁਹੱਲੇ ਦੇ ਇੱਕ ਮੋਤਬਰ ਬੰਦੇ ਤੇ ਇਹਨੇ ਚਪੇੜ ਮਾਰੀ ਮੂੰਹ ਤੇ ਉੱਤੇ ਲੰਘਦੇ ਨੂੰ। ਉਹ ਛੋਟਾ ਹਾਥੀ ਚਲਾਉਂਦਾ, ਇਹ ਪਿੱਛੋਂ ਲਿਆ ਕੇ ਇਹਨੇ ਗੱਡੀ ਮਾਰੀ, ਕਹਿੰਦਾ ਤੈਨੂੰ ਦਿਖਦਾ ਨਹੀਂ, ਗੱਡੀ ਇਹਨੇ ਆਪ ਮਾਰੀ। ਉਸ ਤੋਂ ਬਾਅਦ ਉਲਟਾ ਉਤਰ ਕੇ ਉਹਦੇ ਚਪੇੜਾਂ ਮਾਰੀਆਂ। ਉਹ ਸਾਊ ਬੰਦਾ ਉਹ ਵਿਚਾਰਾ। ਜਦੋਂ ਅਸੀਂ ਇੱਕ ਮੁੰਡੇ ਨੇ ਦੇਖਿਆ, ਉਹਨੇ ਫੋਨ ਕਰਤਾ, ਮੁੰਡੇ ਆਏ, ਘੱਟੋ ਘੱਟ ਉੱਤੇ ਸਾਡੇ 10-12 ਮੁੰਡੇ ਸੀਗੇ। ਉਹਨਾਂ ਨੇ ਬਥੇਰਾ ਰੋਕਿਆ ਕਿ ਚਲੋ ਇਹ ਸੋਨੂ ਸੀ ਆ, ਚਲੋ ਮੁਹੱਲੇ ਵਾਲੇ ਨਾਲ ਇਹਦੀ ਜਾਣ ਪਛਾਣ ਹੈਗੀ, ਛੱਡ ਦਈਏ। ਪਰ ਇਹ ਬੰਦਾ ਅੱਜ ਪਤਾ ਲੱਗ ਰਿਹਾ, ਜਦੋਂ ਰਾਤੀ ਮੈਂ ਵੀ ਛਡਾਣ ਆਇਆ, ਇਹਨੇ ਕਿਹਾ, ਕਹਿੰਦਾ ਮੈਂ 2 ਮਿੰਟ 'ਚ ਨਿਹੰਗ ਸਿੰਘ ਬੁਲਾਉਂਦਾ। ਇਹ ਬੰਦੇ ਦੇਖ ਸਕਦੇ ਹੋ ਕਿ ਇਹ ਰਾਤੀ ਨਿਹੰਗ ਸਿੰਘਾਂ ਨੂੰ ਇਹ ਸ਼ਬਦਾਵਲੀ ਵਰਤੀ ਆ ਇਹਨਾਂ ਨੇ, ਜਿਹੜੇ ਸਾਡੇ ਇਹ ਪੰਥ ਦੇ ਸ਼ਹੀਦ ਸਿੰਘ ਉਹਨਾਂ ਨੂੰ ਵੀ ਮਾੜਾ ਬੋਲਿਆ। ਇਸ ਕਰਕੇ ਅਸੀਂ ਇਸ ਨੂੰ ਜੋ ਹੋਇਆ ਸਾਡੇ ਤੋਂ, ਇਹ ਜਿਹੜੀ ਦੂਜੀ ਗੱਲ ਇਹ ਹੋਈ ਆ ਕਿ ਇਸ ਬੰਦੇ ਨੇ ਜਦੋਂ ਮੈਂ ਛੁਡਾ ਰਿਹਾ ਸੀਗਾ, ਮੈਂ ਹੱਥ ਵੀ ਬੰਨੇ, ਇੱਦਾਂ ਮਿੰਨਤਾਂ ਕੀਤੀ ਆ। ਕੋਈ ਨਿਹੰਗ ਸਿੰਘ ਮਿੰਨਤਾਂ ਕਰਦਾ ਦੇਖਿਆ ਤੁਸੀਂ? ਮੈਂ ਕਿਹਾ ਲੜਾਈ ਟਲ ਜਾਵੇ, ਟਲ ਜਾਵੇ, ਪਰ ਇਹਦੇ ਬੰਦੇ ਨਾਲ ਇਹ ਬੰਦੇ 10-15 ਬੰਦੇ ਚੱਕੀ ਫਿਰਦਾ ਸੀਗਾ, ਹੱਥ 'ਚ ਦਾਤ ਸੀਗੇ, ਉਸ ਤੋਂ ਬਾਅਦ ਇਹਦੇ ਹੱਥ 'ਚ ਡਾਂਗ ਫੜੀ ਹੋਈ ਸੀ।
ਤੇ ਉਹਨਾਂ ਨੇ ਇਹ ਵੀ ਕਿਹਾ ਵੀ ਇਹ ਲੁੱਟ ਖੋਹ ਦੇ ਵੀ ਅਸੀਂ ਕੈਸ਼ ਲੈ ਕੇ ਆ ਰਹੇ ਸੀ, ਕੋਈ ਪਾਰਟੀ ਦਾ ਸਾਡੇ ਕੋਲ ਕੈਸ਼ ਸੀ ਵੀ 1.5 ਕੁ ਲੱਖ ਰੁਪਏ, ਇੱਕ ਸੋਨੇ ਦੀ ਚੈਨ ਸੀ ਵੀ ਕਾਫੀ ਮੋਟੀ ਸੀ।
ਕਹਿੰਦੇ ਕੈਸ਼ ਵੀ ਲੁੱਟਿਆ ਤੇ ਇੱਕ
ਉਹ ਤੇ ਜੀ ਦੇਖੋ, ਉਹ ਤੇ ਵਕਤ ਦੱਸੂਗਾ ਕੀ ਸੀਗਾ ਕੀ ਨਹੀਂ। ਇਹਨਾਂ ਨੂੰ ਉੱਥੇ ਵੀਡੀਓ ਪਈਆਂ ਨੇ ਸਾਡੇ ਕੋਲ, ਉਹ ਵੀਡੀਓ ਤੁਹਾਨੂੰ ਦਵਾਂਗੇ ਅਸੀਂ। ਉਸ ਵੀਡੀਓ ਦੇ ਵਿੱਚ ਇਸ ਨੂੰ ਮਿੰਨਤਾਂ ਕਰਦੇ ਪਏ ਨੇ ਬੰਦੇ ਵੀ ਕਿ ਚਲਾ ਜਾਏ, ਇਹ ਨਹੀਂ ਗਿਆ। ਇਹਨੇ ਗਾਲ ਕੱਢੀ ਬਾਜੀਗਰ ਭਾਈਚਾਰੇ ਨੂੰ, ਕਹਿੰਦੇ ਬਾਜੀਗਰ ਭਾਈਚਾਰਾ ਵੱਜੇ ਮੇਰੇ ਇੱਥੇ, ਠੀਕ ਆ, ਬਾਕੀ ਤੁਸੀਂ ਸਮਝ ਸਕਦੇ ਹੋ, ਠੀਕ ਹੈ। ਇਹ ਸ਼ਬਦਾਵਲੀ ਇਸਨੇ ਬਾਜੀਗਰ ਭਾਈਚਾਰੇ ਨੂੰ ਵੀ, ਉੱਥੇ ਸਾਰਾ ਬਾਜੀਗਰ ਭਾਈਚਾਰਾ ਖੜਾ ਸੀਗਾ। ਉਸ ਤੋਂ ਬਾਅਦ ਇਹਨੇ ਜਦੋਂ ਮੈਂ ਇਹਨੂੰ ਛੁਡਾਇਆ, ਮੈਂ ਹੱਥ ਬੰਨੇ, ਇਹਨੇ ਮੈਨੂੰ ਮਾਰਿਆ ਧੱਕਾ, ਠੀਕ ਆ, ਮੇਰੀ ਦਸਤਾਰ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਇਹਦਾ ਜੋ ਰੂਹ ਨਾਲ ਕਟਾਪਾ ਹੋਇਆ ਉਹ ਕੀਤਾ, ਕਿਉਂਕਿ ਨਿਹੰਗ ਸਿੰਘਾਂ ਦੀ ਜਦੋਂ ਦਸਤਾਰ ਨੂੰ ਹੱਥ ਪਾਊਗਾ ਤੇ ਅਸੀਂ ਕਰਾਂਗੇ ਕੀ? ਅਸੀਂ ਦੇਖਾਂਗੇ ਇਹਨਾਂ ਨੂੰ।
ਕਿੰਨੇ ਲਾਈ ਹੈ ਤੁਹਾਡੀ ਦਸਤਾਰ?
ਇਹਨੇ ਸੋਨੂ ਸਿੰਘ ਨੇ, ਇਹਦੇ ਨਾਲ ਹੋਰ ਬੰਦੇ ਸੀ ਜਿਹੜੇ ਪਿੱਛੋਂ ਹਮਲਾ ਕਰਦੇ ਪਏ ਸੀ, ਮੈਨੂੰ ਨਹੀਂ, ਅਣਪਛਾਤੇ ਬੰਦੇ ਨੇ।
ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਇਹਨਾਂ ਦੇ ਸਮਾਜ ਦੇ ਬੰਦੇ ਨਹੀਂ, ਤਾਂ ਇੱਕ ਆਡੀਓ ਵਾਇਰਲ ਹੋਈ ਹੈ, ਉਹਦੇ ਵਿੱਚ ਦੱਸਿਆ ਜਾ ਰਿਹਾ ਵੀ ਰਿੰਕੂ ਗਾਂਧੀ ਖੁਦ ਆਪ ਗਿਰਿਆ ਤੇ ਆਪ ਪੱਗ ਲਾਈ ਹੈ।
ਤੁਸੀਂ ਕਿੱਦਾਂ ਕਹਿ ਸਕਦੇ ਹੋ ਜੀ ਉਹ ਸਮਾਜ ਦਾ ਬੰਦਾ ਸਾਡੇ? ਕੀ ਪਤਾ ਆਡੀਓ
ਤੇ ਇੱਕ ਆਡੀਓ
ਉਹਨਾਂ ਵੱਲੋਂ ਦੋਸ਼ ਲਗਾਏ ਜਾ ਰਹੇ ਸੀ, ਨਹੀਂ ਕਹਿ ਰਹੇ।
ਉਹਨਾਂ ਵੱਲੋਂ ਜੀ। ਉਹ ਬੰਦੇ ਪਹਿਲੇ ਬਲੈਕਮੇਲਰ ਨੇ, ਇੱਕ ਨੰਬਰ ਦੇ ਗੁੰਡੇ ਨੇ। ਉਹਨਾਂ ਦੇ ਮੁਹੱਲੇ 'ਚੋਂ ਹੀ ਫੋਨ ਆ ਰਹੇ ਨੇ ਮੈਨੂੰ, ਉਹਨਾਂ ਦੇ ਮੁਹੱਲੇ 'ਚੋਂ ਹੀ ਕਹਿੰਦੇ ਵੀਰੇ ਵਧੀਆ ਕੀਤਾ, ਇਹਨੇ ਜੀਣਾ ਹਰਾਮ ਕੀਤਾ। ਉਹਨਾਂ ਦੇ ਗੁਆਂਢੀਆਂ ਦੇ ਫੋਨ ਆ ਰਹੇ ਨੇ, ਕਹਿੰਦੇ ਇਹ ਬੰਦਾ ਬਾਅਦ 'ਚੋਂ ਇਹ ਲੜਾਈ ਕਰਕੇ ਫੇਮਸ ਹੋਣਾ ਚਾਹੁੰਦਾ ਆ, ਅੱਜ ਫੇਮਸ ਚੰਗੀ ਤਰ੍ਹਾਂ ਹੀ ਕਰਾਂਗੇ ਅਸੀਂ।
ਜੇ ਆਪਾਂ ਗੱਲ ਕਰੀਏ ਚੋਣ ਜਾਬਤਾ ਲੱਗਾ ਹੋਇਆ, ਕਾਫੀ ਜਿਹੜੀਆਂ ਲਾਅ ਐਂਡ ਆਰਡਰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਵੇਂ ਦਾਤ ਤੁਸੀਂ ਕਹਿ ਰਹੇ ਹੋ, ਤੇਜ਼ਧਾਰ ਹਥਿਆਰ ਸੀਗੇ।
ਬਿਲਕੁਲ, ਇਹ ਕਹਿੰਦੇ ਇਹ ਕਹਿੰਦੇ ਗੋਲੀਆਂ, ਮਤਲਬ ਕਹਿ ਨਹੀਂ ਸਕਦਾ ਮੈਂ, ਸ਼ਬਦਾਵਲੀ ਨਹੀਂ ਵਰਤ ਸਕਦਾ, ਕਹਿੰਦੇ ਗੋਲੀਆਂ ਲਗਾ ਦੇਵਾਂਗੇ ਅੰਦਰੋਂ।
ਤੇ ਕੀ ਮੰਗ ਕਰਦੇ ਹੋ ਆਪਣੇ?
ਦੋ ਅਸਲੇ ਇਹਨਾਂ ਕੋਲ ਜਿਹੜੇ ਨਜਾਇਜ਼ ਪਏ ਹੋਏ ਨੇ, ਉਸ ਤੋਂ ਬਾਅਦ ਤਿੰਨ ਦਾਤ ਨੇ, ਉਸ ਤੋਂ ਬਾਅਦ ਡਾਂਗਾ ਨੇ, ਹੋਰ ਵੀ ਪਤਾ ਨਹੀਂ ਪਿੱਛੇ ਮੁੰਡੇ ਖੜੇ ਕੀਤੇ ਸੀ। ਹੁਣੇ ਵੀ ਥੋੜੀ ਦੇਰ ਪਹਿਲੇ ਪਤਾ ਲੱਗਿਆ ਮਹੱਲੇ ਦੇ ਬਾਹਰ ਉਹ ਹਥਿਆਰ ਲੈ ਕੇ ਮੁੰਡੇ ਗੇੜੇ ਮਾਰਦੇ ਫਿਰਦੇ ਨੇ। ਇਹਦੇ ਅਸੀਂ ਕਮਿਸ਼ਨਰ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਚੋਣ ਕਮਿਸ਼ਨ ਨੂੰ ਬੇਨਤੀ ਕਰਨਾ ਚਾਹੁੰਦਾ, ਇਹ ਬੰਦਾ ਹੈਗਾ ਗੁੰਡਾ ਕਿਸਮ ਦਾ ਬੰਦਾ, ਇਹਦੇ ਨਾਲ ਕੋਈ ਲੀਡਰ ਵੀ, ਮੈਂ ਸੁਣਿਆ ਕੋਈ ਕਾਂਗਰਸੀ ਬੀਜੇਪੀ ਦੇ ਲੀਡਰ ਵੀ ਸਪੋਰਟ ਕਰਦੇ ਪਏ ਨੇ, ਜਿਹੜੇ ਇਹਨੂੰ ਸ਼ਹਿ ਦਿੰਦੇ ਪਏ ਨੇ।
ਨਹੀਂ, ਉਹ ਤੇ ਕਾਂਗਰਸੀ ਖੁਦ ਆਪ ਹੈ, ਕਾਂਗਰਸ ਵਰਕਰ ਹੈ ਉਹ ਤੇ।
ਕਾਂਗਰਸ ਵਰਕਰ ਆ, ਪਤਾ ਨਹੀਂ ਬੀਜੇਪੀ ਦੇ ਵੀ ਲੀਡਰ ਸਪੋਰਟ ਕਰਦੇ ਪਏ ਨੇ ਮੈਂ ਸੁਣਿਆ। ਤੇ ਇਹ ਦੋਨੇ ਰਲ ਕੇ ਇਹ ਚੀਜ਼ਾਂ ਕਰਦੇ। ਮੈਂ ਤੁਸੀਂ ਆਪ ਦੇਖ ਲਓ, ਐਡਾ ਗੁੰਡਾਗਰਦੀ ਦਾ ਨਾਚ ਹੈ, ਚੋਣ ਜਾਬਤਾ ਲੱਗੇ ਹੋਣ ਦੇ ਬਾਵਜੂਦ ਉਹ ਬੰਦਾ, ਤੁਸੀਂ ਜਾ ਕੇ ਮੇਰੀ ਮਹੱਲੇ 'ਚ ਕੀ ਪੂਰੇ ਗਿੱਲ ਚੌਂਕ 'ਚ ਮੇਰੇ ਬਾਰੇ ਪੁੱਛ ਸਕਦੇ ਹੋ।
ਲੱਗਦਾ ਵੀ ਪਹਿਲਾਂ ਕਟਾ ਉਹਨਾਂ ਨੇ ਕੁੱਟਮਾਰ ਤੁਹਾਡੇ ਨਾਲ ਕੀਤੀ ਹੈ ਪਹਿਲਾਂ ਉਹਨਾਂ ਨੇ?
ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪਹਿਲੇ ਉਹਨਾਂ ਨੇ ਕੁੱਟਮਾਰ ਕੀਤੀ ਸਾਡੇ ਕਿਸੇ ਮਹੱਲੇ ਦੇ ਬੰਦੇ ਨਾਲ। ਚਲੋ ਅਸੀਂ ਫਿਰ ਵੀ ਕਿਹਾ ਕੋਈ ਗੱਲ ਨਹੀਂ ਜਾ ਤੂੰ, ਕਿਉਂਕਿ ਦਾਰੂ ਦੇ ਨਸ਼ੇ ਦੇ ਵਿੱਚ ਟੁੱਲ ਸੀ। ਅੱਜ ਵੀ ਉਹਦਾ ਮੈਡੀਕਲ ਕਰਾ ਲਓ, ਮੇਰਾ ਮੈਡੀਕਲ ਕਰਾ ਲਓ।
ਗਾਂਧੀ ਜੀ, ਮੇਨ ਸਵਾਲ ਹੈ ਵੀ ਤੁਹਾਡੇ ਤੇ ਵੀ ਹਮਲਾ ਹੋਇਆ?
ਮੇਰੇ ਤੇ ਵੀ ਹਮਲਾ ਹੋਇਆ, ਤੁਹਾਡੇ ਸਾਹਮਣੇ ਹੀ ਹੈ ਜੀ, ਦਸਤਾਰ ਹੱਥ 'ਚ ਫੜੀ ਹੋਈ। ਮੈਂ ਬੇਨਤੀ ਕਰਨਾ ਚਾਹੁੰਦਾ ਨਿਹੰਗ ਸਿੰਘ ਜਥੇਬੰਦੀਆਂ ਨੂੰ ਕਿ ਇਹੋ ਜਿਹੇ ਨੇੜੇ ਆ ਰਹੀ ਨਾ 84, 1984 ਨੇੜੇ ਆ ਰਹੀ ਹੈ, ਇਹੋ ਜਿਹੇ ਬੰਦਿਆਂ ਤੇ ਨਕੇਲ ਕੱਸੀ ਜਾਵੇ। ਇਹੋ ਜਿਹੇ ਬੰਦੇ ਜਿਹੜੇ ਚਾਹੇ ਰਾਜਨੀਤਿਕ ਲੀਡਰ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਇਹੋ ਜਿਹੇ ਬੰਦੇ ਤੁਹਾਡਾ ਇਹ ਬੇੜਾ ਬਿਠਾ ਕੇ ਹਟਣਗੇ ਨਹੀਂ। ਤੇ ਜੇ ਪ੍ਰਸ਼ਾਸਨ, ਮੈਂ ਹੱਥ ਬੰਨ੍ਹ ਕੇ ਤੁਹਾਡੇ ਚੈਨਲ ਥਰੂ ਬੇਨਤੀ ਕਰਨਾ ਚਾਹੁੰਦਾ।
ਨਹੀਂ, ਉਹ ਉਹਦੇ ਤੇ ਉਹਨਾਂ ਨੇ ਕਿਹਾ ਵੀ ਮੇਰੇ ਤੇ ਕਾਫੀ ਲੋਕਾਂ ਨੇ ਹਮਲਾ ਕੀਤਾ, ਵੀ ਮੈਂ ਇਕੱਲਾ ਸੀ। ਹੁਣ ਉਹ ਲੁਧਿਆਣਾ ਦੇ ਇੱਕ ਨਿੱਜੀ ਹਸਪੀਟਲ ਦੇ ਵਿੱਚ ਦਾਖਲ ਹੈ, ਕਹਿੰਦਾ ਵੀ ਕਾਫੀ ਉਹਦੇ ਗੰਭੀਰ ਸੱਟਾਂ ਲੱਗੀਆਂ ਹੋਈਆਂ।
ਦੇਖੋ ਜੀ, ਕੁੱਟਿਆ ਤੇ ਜ਼ਰੂਰ ਆ, ਇਹ ਅਸੀਂ ਕੋਈ ਮੁਨਕਰ ਨਹੀਂ ਕਰਦੇ, ਕਿਉਂਕਿ ਜਦੋਂ ਮੇਰੇ ਤੇ ਕੋਈ ਹੱਥ ਚੁੱਕੂਗਾ, ਭੀੜ ਤੇ ਕੋਈ ਦਸਤਾਰਾਂ ਨੂੰ ਹੱਥ ਲਾਊਗਾ, ਮੈਂ ਇਹ ਕੋਈ ਮੈਂ ਨਿਹੰਗ ਸਿੰਘ ਆ, ਕੋਈ ਮੈਂ ਆਮ ਸਿੰਘ ਨਹੀਂ ਆ, ਮੈਂ ਨਿਹੰਗ ਸਿੰਘ ਆ। ਜੇ ਕੋਈ ਸਾਡੀ ਦਸਤਾਰਾਂ ਨੂੰ ਹੱਥ ਲਾਊਗਾ, ਇਹ ਨਿਹੰਗ ਸਿੰਘ ਦੀ ਇੱਕ ਦਰਿਆ ਦਿਲੀ ਹੁੰਦੀ ਕਿ ਹੱਥ ਬੰਨ੍ਹ ਕੇ ਬੇਨਤੀ ਕਰ ਰਿਹਾ।
ਤੁਸੀਂ ਕੁੱਟਿਆ ਜਾਂ ਸੰਗਤ ਨੇ ਕੁੱਟਿਆ?
ਸੰਗਤ ਨੇ ਕੁੱਟਿਆ ਜੀ, ਸੰਗਤ ਨੇ ਕੁੱਟਿਆ। ਜਦੋਂ ਦੇਖਿਆ ਕਿ ਇੱਕ ਨਿਹੰਗ ਸਿੰਘ ਦੀ ਦਸਤਾਰ ਲਾ ਰਿਹਾ, ਸੰਗਤ ਨੇ ਰੂਹ ਨਾਲ ਕੁੱਟਿਆ। ਲੋਕ ਜਾਂਦੇ ਪਏ ਸੀ ਰੋਡਾਂ ਤੇ, ਉਹਨਾਂ ਨੇ ਰੂਹ ਨਾਲ ਕੁੱਟਿਆ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਅੱਗੇ ਤੋਂ, ਮੈਂ ਨਿਹੰਗ ਸਿੰਘ ਜਥੇਬੰਦੀ ਨੂੰ ਬੇਨਤੀ ਕਰਨਾ, ਇੱਥੇ 295 ਏ ਤੇ ਜਿਹੜਾ ਬਾਜੀਗਰ ਭਾਈਚਾਰੇ ਨੂੰ ਉਹਨੇ ਗਲਤ ਸ਼ਬਦਾਵਲੀ ਵਰਤੀ ਆ, ਬਾਜੀਗਰ ਭਾਈਚਾਰੇ ਨੂੰ ਮਤਲਬ ਬਹੁਤ ਗਲਤ ਬੋਲਿਆ ਇਹ, ਉਹਦੇ ST STS act ਦੇ ਅਧੀਨ ਇਹ 'ਤੇ ਪਰਚਾ ਦਰਜ ਹੋਣਾ ਚਾਹੀਦਾ। ਮੈਂ ਬੇਨਤੀ ਕਰਨਾ ਚਾਹੁੰਦਾ ਕਮਿਸ਼ਨਰ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਕਿ ਚੋਣ ਜਾਬਤੇ ਦੇ ਵਿੱਚ ਇਹਦੀ ਪੂਰੀ ਇਨਕੁਆਇਰੀ ਕੀਤੀ ਜਾਵੇ, ਇਹ ਬੰਦਾ ਕਰਦਾ ਕੀ ਆ। ਬੋਲੇ।
ਕੀ ਕਹਿਣਾ ਚਾਹੁੰਦੇ ਹੋ? ਗਿੱਲ ਚੌਂਕ ਦੇ ਵਿੱਚ ਕਾਫੀ ਜਿਹੜੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਗੁੰਡਾਗਰਦੀ ਹੋ ਰਹੀ, ਕਿਸ ਕਿਉਂ ਦੇ ਪਏ ਹੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਿਤ ਸਿੰਘ, ਪੰਜਾਬ ਪ੍ਰਚਾਰਕ ਨਿਹੰਗ ਸਿੰਘ ਜਥੇਬੰਦੀਆਂ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਣਾ ਬਖਸ਼ਿਆ ਸੀ ਰੱਖਿਆ ਕਰਨ ਲਈ, ਪਰ ਕੁਝ ਲੋਕ ਜਿਹੜੇ ਇੱਕ ਚੋਰੀ ਦੇ ਜਿਨ੍ਹਾਂ ਦੇ ਮੁਕੱਦਮੇ ਆ, ਉਹ ਬਾਣੇ ਨੂੰ ਬਦਨਾਮ ਕਰ ਰਹੇ ਆ ਵੀ ਅੱਜ ਉਹ ਲੁੱਟਾਂ ਖੋਹਾਂ ਤੇ ਉਤਰਿਆ ਆ, ਜਦ ਕਿ ਗੁਰੂ ਸਾਹਿਬ ਦਾ ਕਹਿਣਾ ਸੀ ਵੀ ਕਿਰਤ ਕਰੋ ਤੇ ਵੰਡ ਛਕੋ, ਪਰ ਇਹਨਾਂ ਨੇ ਤਾਂ ਪੁੱਠਾ ਕੰਮ ਕਰ ਲਿਆ।
ਵੀ ਲੁੱਟਾਂ ਖੋਹਾਂ ਕਰਨੀਆਂ ਸ਼ੁਰੂ ਕਰਤੀਆਂ। ਇਹ ਸਾਨੂੰ ਜਦੋਂ ਰਾਤ ਪਤਾ ਲੱਗਿਆ ਵੀ ਅਸੀਂ ਰਾਤ ਵੀ ਆਏ ਸੀਗੇ, ਕਿਉਂ? ਕਿਉਂਕਿ ਦੇਖੋ, ਬਾਣੇ ਨੂੰ ਅਸੀਂ ਦਾਗ ਨਹੀਂ ਲੱਗਣ ਦੇਣਾ। ਮੇਰਾ ਪਿੱਛੇ ਵੀ ਕਹਿਣ ਦਾ ਇਹੀ ਸੰਦੇਸ਼ ਸੀਗਾ, ਜਿੱਦਾਂ ਕਿ ਤੁਹਾਨੂੰ ਸਾਰੇ ਪ੍ਰੈਸ ਮੀਡੀਆ ਨੂੰ ਪਤਾ ਹੀ ਆ ਵੀ ਅਸੀਂ ਪਿੱਛੇ ਸਮੇਂ ਤੋਂ ਤੁਰਦੇ ਆ ਰਹੇ ਹਾਂ, ਵੀ ਅਸੀਂ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ ਵੀ ਭਾਈ ਬਾਣਾ ਵਾ ਜਿਹੜਾ, ਇਹਨੂੰ ਬਦਨਾਮ ਨਹੀਂ ਕੀਤਾ ਜਾਣਾ ਚਾਹੀਦਾ। ਪਰ ਕੁਝ ਨਿਹੰਗ ਸਿੰਘ ਨੇ ਜਿਹੜੇ, ਉਹ ਇਸ ਬਾਣੇ ਦੀ ਆੜ ਵਿੱਚ ਬੜਾ ਕੁਝ ਕਰ ਰਹੇ ਨੇ।
ਕੱਲ ਕੀ ਹੋਇਆ ਜੀ? ਕੱਲ ਮਾਮਲਾ ਕੀ?
ਕੱਲ ਜਿਹੜਾ ਮਾਮਲਾ ਹੋਇਆ ਵਾ, ਦੇਖੋ, ਇੱਕ ਵਿਚਾਰਾ ਪ੍ਰੈਸ ਵਾਲਾ ਵਾ ਜਿਹੜਾ ਆ ਬੋਰਡ, ਹੋਰਡਿੰਗ ਬੋਰਡ ਲਾਉਂਦੇ ਆ, ਉਹਦੇ ਨਾਲ ਲੁੱਟ ਖੋਹ ਕੀਤੀ। ਡੱਬੂ ਆ ਜਿਹੜਾ ਸਾਡਾ ਨਿਹੰਗ ਸਿੰਘ ਬਣਿਆ ਹੋਇਆ ਰਿੰਕੂ ਗਾਂਧੀ, ਠੀਕ ਹੈ ਕਿ ਨਹੀਂ? ਜੇ ਤੂੰ ਸੱਚਾਈ ਦਾ ਸੀਗਾ ਤੇ ਸੱਚਾਈ ਦਾ ਤੂੰ ਦਲ ਪੰਥ ਦੇ ਅੱਗੇ ਆਂਦਾ, ਤੂੰ ਦਲ ਪੰਥ ਦੇ ਅੱਗੇ ਆਂਦਾ, ਸਾਡੇ ਅੱਗੇ ਗੱਲ ਰੱਖਦਾ। ਤੂੰ ਅੱਜ ਫਰਾਰ ਕਿਹੜੀ ਗੱਲੋਂ ਆ? ਤੂੰ ਕਹਿੰਦਾ ਮੇਰੀ ਦਸਤਾਰ ਲਾਹੀ ਆ, ਦਸਤਾਰ ਲਾਹੀ ਆ ਤੇ ਤੇਰੇ ਕੋਲ ਮਹਾਂਕਾਲ ਬੈਠੇ ਨੇ, ਜਥੇਦਾਰ ਬੈਠੇ ਨੇ, ਤੂੰ ਉਹਨਾਂ ਦੇ ਕੋਲ ਕਿਉਂ ਨਹੀਂ ਆਇਆ? ਕਿੱਥੇ ਭੱਜਦਾ ਫਿਰਦਾ? ਕਿਉਂ? ਕਿਉਂਕਿ ਦੇਖੋ, ਅਸੀਂ ਉਹਦੀ ਸਾਈਡ, ਮੈਂ ਪਿੱਛੇ ਵੀ ਕਿਹਾ ਸੀ ਵੀ ਦਲ ਪੰਥ ਦੀ ਜ਼ਰੂਰ ਅਸੀਂ ਪੱਖ ਪੂਰਾਂਗੇ, ਪਰ ਪੱਖ ਉਹਨਾਂ ਦੇ ਨਹੀਂ ਪੂਰਾਂਗੇ ਜਿਹੜੇ ਚੋਰ ਨੇ, ਜਿਨ੍ਹਾਂ ਦੇ ਚੋਰੀ ਦੇ ਮੁਕੱਦਮੇ ਦਰਜ ਨੇ। ਤੇ ਅੱਜ ਉਹਨਾਂ ਨੇ ਬਾਣੇ ਪਾ ਕੇ ਜੇ ਉਹ ਕਹਿਣ ਸਾਡੇ ਪਾਪ ਧੋਤੇ ਗਏ, ਉਹ ਪਾਪ ਧੋਤੇ ਨਹੀਂ ਜਾਣੇ।
ਉਹਨਾਂ ਦਾ ਇਹ ਕਹਿਣਾ ਜੀ, ਕਹਿੰਦੇ ਮਹੱਲੇ ਦੇ ਵਿੱਚ ਗਾਲੀ ਗਲੋਚ ਕੀਤੀ ਸੀ ਇੱਕ ਵਿਅਕਤੀ ਦੇ ਨਾਲ, ਮਤਲਬ ਸਮਾਜ ਨੂੰ ਗਲਤ ਬੋਲ ਰਹੇ, ਬਾਜੀਗਰ ਸਮਾਜ ਨੂੰ।
ਮੈਂ ਦੇਖੋ,
ਕਹਿੰਦੇ ਮੈਂ ਇੱਕ ਮਿੰਟ ਬੇਨਤੀ, ਕਹਿੰਦੇ ਮੈਂ ਬਾਜੀਗਰ ਬਿਲੋਂਗ ਜਿਹੜਾ ਸਮਾਜ ਨੂੰ ਬਿਲੋਂਗ ਕਰਦਾ ਵਾਂ, ਕਹਿੰਦੇ ਉਹਨਾਂ ਨੂੰ ਗਲਤ ਸ਼ਬਦਾਵਲੀ ਬੋਲੀ ਗਈ ਸੀ, ਜਦੋਂ ਮੈਂ ਰੋਕਿਆ ਤੇ ਮੇਰੇ ਨਾਲ ਕੁੱਟਮਾਰ ਕੀਤੀ ਤੇ ਮੇਰੀ ਦਸਤਾਰ ਉਤਾਰੀ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ, ਮੈਂ ਕਹਿੰਦਾ ਸਾਰੀ ਸਮਾਜ ਬਰਾਦਰੀਆਂ ਜਿਹੜੀਆਂ, ਉਹਨਾਂ ਨੂੰ ਅਸੀਂ ਵੀ ਸਾਰੇ ਸਤਿਕਾਰ ਦਿੰਨੇ ਆ।
ਹੂੰ ਹੂੰ
ਅਸੀਂ ਇਹ ਤਾਂ ਹੈ ਨਹੀਂ ਭਈ ਹੁਣ ਕੋਈ ਹਿੰਦੂ ਆ, ਕੋਈ ਕ੍ਰਿਸਚਨ ਆ, ਕੋਈ ਮੁਸਲਮਾਨ ਆ, ਵੀ ਅਸੀਂ ਉਹਨੂੰ ਗਾਲਾਂ ਥੋੜੀ ਕੱਢਦੇ ਫਿਰਦੇ ਆ।
ਹੂੰ
ਜਾਂ ਇਸ ਬੰਦੇ ਦਾ ਜਿਹਦੇ ਸੱਟਾਂ ਮਾਰੀਆਂ ਤੁਸੀਂ, ਟੱਕ ਲੱਗੇ ਆ, ਅੱਜ ਸੀਰੀਅਸ ਹਾਲਤ ਕੰਡੀਸ਼ਨ ਦੇ ਵਿੱਚ ਪਿਆ ਵਾ, ਵੀ ਉਹਦਾ ਦਿਮਾਗ ਥੋੜੀ ਖਰਾਬ ਹੋ ਗਿਆ ਸੀ। ਵੀ ਉਹੀ ਬਾਜੀਗਰ ਮਹੱਲਾ ਵਾ ਜਿਹਦੇ ਵਿੱਚ ਇਹ ਪ੍ਰਚਾਰ ਵੀ ਕਰਦਾ ਰਿਹਾ ਵਾ, ਤੇ ਜਿਹੜੇ ਇਹੀ ਵਰਕਰ ਸੀਗੇ ਜਿਹੜਾ ਦੇ ਘਰ ਇਹ ਭਈ ਕੀ ਕੁਛ ਵੋਟਾਂ ਵੇਲੇ ਕਰਦਾ ਰਿਹਾ, ਇਹ ਉਹੀ ਪ੍ਰਧਾਨ ਹੈ ਵੀ ਅੱਜ ਜਿਹਦੇ ਤੁਸੀਂ ਸੱਟਾਂ ਮਾਰੀਆਂ।
ਕਹਿੰਦੇ ਕਾਂਗਰਸੀ ਆਗੂ ਜਿਹੜਾ ਨੇ ਹਮਲਾ ਕੀਤਾ।
ਦੇਖੋ, ਕਾਂਗਰਸੀ ਆਗੂ ਤਾਂ ਹੁਣ ਜੋ ਮਰਜ਼ੀ ਨਾਮ ਦੇਈ ਜਾਣ, ਕਾਂਗਰਸੀ ਆਗੂ ਦਾ ਨਹੀਂ ਮਤਲਬ, ਮਤਲਬ ਲੁੱਟ ਖੋਹ ਦਾ, ਵੀ ਜਿਹੜੀ ਤੁਸੀਂ ਉਹਦੇ ਨਾਲ ਲੁੱਟ ਖੋਹ ਕੀਤੀ।
ਹੂੰ ਕਿੰਨੇ ਦੀ ਹੋਈ ਜੀ ਲੁੱਟ?
ਜਿਹੜੀ ਲੁੱਟ ਖੋਹ ਆ, ਦੇਖੋ, ਇਹ ਕੁਛ ਸਾਨੂੰ ਅਸੀਂ ਕਹੀਏ ਵੀ ਡਾਇਰੈਕਟਲੀ ਵੀ ਹਾਂ ਇੰਨੇ ਦੀ ਲੁੱਟ ਖੋਹ ਹੋਈ ਆ, ਇੱਕ ਸਾਨੂੰ ਪਤਾ ਲੱਗਿਆ ਕੁਛ ਪੈਸੇ ਨੇ ਤੇ ਜਿਹੜੇ ਇੱਕ ਸੋਨੇ ਦੀ ਚੈਨ ਹੈ ਉਹਦੀ ਜਿਹੜੀ ਲਾਹੀ ਗਈ ਹੈ। ਜਿਹੜਾ ਪੀੜਤ ਬੰਦਾ ਵਾ, ਦੇਖੋ ਕੁਛ ਵੀ ਹੈ ਯਾਰ, ਅਸੀਂ ਕਮਾਉਂਦੇ ਆ, ਖਾਂਦੇ ਆ, ਤੇ ਕਿਸੇ ਨੂੰ ਕੀ ਦੁੱਖ ਪੀੜ ਆ। ਪਰ ਜਿਹੜੀਆਂ ਇਹਦੇ 'ਚ ਰਾਜਨੀਤਿਕ ਪਾਰਟੀਆਂ ਨੇ ਉਹ ਇਨਵੋਲਵ ਹੋ ਰਹੀਆਂ ਨੇ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਭਾਈ ਇਹ ਜਿਹੜਾ ਮਸਲਾ ਵਾ, ਇਹ ਮਸਲਾ ਲੁੱਟ ਖੋਹ ਦਾ, ਇਹਦੇ 'ਚ ਜੇ ਤੁਸੀਂ ਕਹੋ ਵੀ ਕੋਈ ਵੀ, ਮੈਂ ਕਹਿੰਦਾ ਮੈਂ ਵੀ ਕੱਲ੍ਹ ਨੂੰ ਹੋਵਾਂ, ਜੇ ਕੋਈ ਮੇਰੀ ਵੀ ਪੱਗ ਨੂੰ ਹੱਥ ਪਾਊਗਾ ਤੇ ਮੈਂ ਯਾਰ ਉਹਦੀ ਵੀਡੀਓ ਆਪਣੇ ਦਲ ਪੰਥ ਦੇ ਅੱਗੇ ਪੇਸ਼ ਕਰੂੰਗਾ ਵੀ ਵਾਕਿਆ ਮੇਰੀ ਪੱਗ ਲੱਥੀ ਆ। ਜੇ ਮੈਂ ਆਪਣੀ ਪੱਗ ਆਪ ਲਾਹ ਕੇ ਵੀ ਆਪਣੇ ਦਲ ਪੰਥ ਤੋਂ ਭੱਜਦਾ ਰਹੂੰਗਾ ਵੀ ਜੇ ਤੁਸੀਂ ਨਿਹੰਗ ਸਿੰਘ ਆ, ਅਸੀਂ ਸਾਡੀ ਨਿਹੰਗ ਸਿੰਘ ਦੇ ਦਲ ਪੰਥ ਤਾਂ ਬਣੇ ਆ ਕਿ ਨਹੀਂ ਬਣੇ? ਸਾਡੇ ਜਥੇਦਾਰ ਬੈਠੇ, ਮਹਾਂਕਾਲ ਬੈਠੇ ਨੇ, ਆ ਮੇਰੇ ਨਾਲ ਮਹਾਂਕਾਲ ਨੇ, ਜਥੇਦਾਰ ਮੰਗਲ ਸਿੰਘ ਜੀ ਮੇਰੇ ਨਾਲ ਵੀ ਨੇ। ਤੇ ਇਸ ਲਈ ਹੁਣ ਅਸੀਂ ਪੁਲਿਸ ਕਮਿਸ਼ਨਰ ਸਾਹਿਬ ਤੋਂ ਅੱਜ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਇਹਦੇ ਤੇ ਜਿਹੜੀ ਕਾਨੂੰਨੀ ਕਾਰਵਾਈ ਆ ਵਧੀਆ ਤਰੀਕੇ ਦੇ ਪੂਰਨ ਤੌਰ ਤੇ ਹੋਣੀ ਚਾਹੀਦੀ ਆ। ਬਾਕੀ ਜਿਹੜੀ ਇਹ ਕਹਿੰਦੇ ਆ ਵੀ ਪੱਗ ਲਾਹੀ ਆ, ਇਹਨਾਂ ਦੇ ਮਹੱਲੇ ਦਾ ਆ ਇੱਕ ਮੈਂ ਕਹਿੰਦਾ ਨੁਮਾਇੰਦਾ ਵੀ ਆ ਜਿਹੜਾ ਇਲੈਕਸ਼ਨ ਜਿੱਤਿਆ ਵੀ ਹੋਇਆ ਯੂਥ ਕਾਂਗਰਸ ਦੇ, ਆ ਉਹੀ ਬੰਦਾ ਅੱਜ ਕਹਿ ਰਿਹਾ। ਦੇਖੋ ਆਡੀਓ ਦੇ ਵਿੱਚ ਉੱਥੇ ਮੌਜੂਦ ਵੀ ਸੀ, ਤੁਹਾਨੂੰ ਸੀਸੀਟੀਵੀ ਕੈਮਰਿਆਂ ਦੇ ਵਿੱਚ ਪਤਾ ਵੀ ਲੱਗ ਜਾਣਾ। ਉੱਥੋਂ ਆਹ ਦੇਖੋ ਆਡੀਓ ਸੁਣ ਲਓ ਵੀ ਇਹ ਕੀ ਕਹਿ ਰਿਹਾ।
ਅੱਛਾ ਜੀ, ਮੰਗ ਕੀ ਹੈ ਜੀ ਪ੍ਰਸ਼ਾਸਨ ਤੋਂ?
ਆ ਹੁਣ ਸੁਣ ਹੀ ਲਿਆ। ਦੇਖੋ, ਸਾਡੀ ਪ੍ਰਸ਼ਾਸਨ ਨੂੰ ਇਹੀ ਮੰਗ ਆ, ਜਿਹੜਾ ਇਹਨੇ ਬਾਣੇ ਨੂੰ ਦਾਗ ਲਾਇਆ ਵਾ, ਤੇ ਮੇਰੀ ਨਿਹੰਗ ਸਿੰਘ ਫੌਜ ਨੂੰ ਇੱਕ ਬੇਨਤੀ ਆ ਵੀ ਇਹੋ ਜਿਹਾ ਜਿਹੜਾ ਵੀ ਨਿਹੰਗ ਸਿੰਘ ਹੋਵੇ, ਤੇ ਇਹਦੀਆਂ ਅਸੀਂ ਪਿਛਲੀਆਂ ਵੀਡੀਓ ਵੀ ਦੇਖੀਆਂ ਨੇ, ਟਿੱਕੇ ਲਾ ਲਾ ਜੋਰ ਸਿੱਖ ਜਥੇਬੰਦੀਆਂ ਨੂੰ ਇਹ ਪੁੱਠਾ ਸਿੱਧਾ ਸ਼ਬਦਾਵਲੀ ਵਰਤਦਾ ਪਿਆ, ਉਹ ਵੀ ਅਸੀਂ ਦੇਖੀ ਆ। ਤੇ ਇੱਕ ਜਿਹੜੀ ਕੁੜੀ ਨਾਲ ਕੁੱਟਮਾਰ ਹੋਈ ਸੀ, ਉਹ ਵੀ ਮੈਂ ਵੀਡੀਓ ਦੇਖੀ ਆ। ਮੈਂ ਸਾਰਾ ਕੁਝ ਦੇਖ ਕੇ ਤਾਂ ਅੱਜ ਅਪੋਲੋ ਹਸਪੀਟਲ ਆਇਆ। ਸੋ ਇਸ ਲਈ ਹੁਣ ਹਾਲਤ ਜਿਹੜੀ ਹੈ ਹਜੇ ਤਾਂ ਦੇਖੋ ਮੈਂ ਮਿਲਿਆ ਵਾਂ, ਮਤਲਬ ਉਹਨੂੰ ਹੋਸ਼ ਪ੍ਰੋਪਰ ਤੌਰ ਤੇ ਨਹੀਂ ਹੈਗੀ ਵੀ ਜਿਵੇਂ ਆਪਾਂ ਕਹਿ ਲਈਏ ਵੀ ਚਲੋ ਸਿਰ ਦੀ ਸੱਟ ਹੈਗੀ ਆ, ਸਿਰ ਦੀ ਸੱਟ ਅਸੀਂ ਵੀ ਕਹਿੰਦੇ ਆ ਚਲੋ ਗੰਭੀਰ ਹੈ ਨਾ, ਵੀ ਉਹ ਹਜੇ ਵੀ ਮਤਲਬ ਸਹੀ ਹਾਲਾਤਾਂ ਦੇ ਵਿੱਚ ਨਹੀਂ ਹੈਗਾ।
ਹਾਲਤ ਕਿਹੋ ਜੀ ਹੁਣ?
ਸੋ ਇਸ ਲਈ ਪਰ ਇਸ ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ ਵੀ ਇਹਨੂੰ ਜਿਹੜੀ ਨੱਥ ਪਾਈ ਜਾਣੀ ਚਾਹੀਦੀ ਹੈ। ਜਿੱਦਾਂ ਕਿ ਮੈਂ ਪਹਿਲੇ ਵੀ ਕਹਿ ਕੇ ਹਟਿਆ ਵੀ ਜਿਹੜੀ ਸੀਸੀਟੀਵੀ ਕੈਮਰੇ ਉੱਥੇ ਲੱਗੇ ਨੇ, ਮੌਜੂਦ ਨੇ, ਚਲੋ ਉਹਨਾਂ ਦੀ ਮੈਂ ਕਹਿੰਦਾ ਰਿਕਾਰਡਿੰਗ ਆ ਜਿਹੜੀ ਉਹ ਡਿਲੀਟ ਕੀਤੀ ਜਾ ਸਕਦੀ ਹੈ, ਪਰ ਜਿਹੜੀ ਇੱਕ ਵੀਡੀਓ ਰਿਕਾਰਡਿੰਗ ਮੋਬਾਈਲਾਂ ਦੇ ਵਿੱਚ ਆ ਗਈ ਆ ਉਹ ਨਹੀਂ ਡਿਲੀਟ ਕੀਤੀ ਜਾ ਸਕਦੀ ਆ। ਤੁਸੀਂ ਦੇਖ ਹੀ ਰਹੇ ਹੋ ਵੀ ਗੁੰਡਾਗਰਦੀ ਕਿਹਨਾਂ ਨੇ ਕੀਤੀ, ਨੰਗਾ ਨਾਚ ਕਿਹਨਾਂ ਨੇ ਕੀਤਾ, ਪ੍ਰਸ਼ਾਸਨ ਦੀ ਉਲੰਘਣਾ ਕਿਹਨੇ ਕੀਤੀ, ਪੱਗ ਕਿਹੜੀ ਕਿਹਨੇ ਲਾਹੀ, ਆ ਸਾਰਾ ਤੁਹਾਨੂੰ ਵੀਡੀਓ ਰਾਹੀਂ ਦਿਖਾ ਰਹੇ ਆ।
ਲੱਗਦਾ ਕਿ ਜਿਹੜਾ ਚੋਣ ਜਾਬਤਾ ਲੱਗਾ, ਲਾਅ ਐਂਡ ਆਰਡਰ ਜਿਹੜੀ ਸਥਿਤੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ?
ਦੇਖੋ ਜਿਹੜੀ ਸਥਿਤੀ ਹੈ ਨਾ ਵੀ ਅਸੀਂ ਹੁਣ ਸਾਰੀ ਸਾਡੀ ਨਿਹੰਗ ਸਿੰਘ ਫੌਜ ਆ, ਅਸੀਂ ਦੇਖ ਲਓ ਅਸੀਂ ਕੋਈ ਮਾਹੌਲ ਖਰਾਬ ਨਹੀਂ ਕਰ ਰਹੇ। ਜਿਹੜੇ ਸਾਡੇ ਦਲ ਪੰਥ ਨੇ ਅਸੀਂ ਆਪਣੇ ਆਪਣੇ ਡੇਰਿਆਂ 'ਚ ਆਰਾਮ ਨਾਲ ਬੈਠੇ ਹੋਏ ਆ, ਪਰ ਜਿਹੜੇ ਆ ਡੱਬੂ ਕੁੱਤੇ ਨੇ ਇਹ ਕੰਧਾਂ ਤੇ ਚੜ੍ਹ ਕੇ ਅੱਗ ਲਾਉਣ ਵਾਲਾ ਕੰਮ ਕਰਦੇ ਪਏ ਨੇ, ਪੰਜਾਬ ਦਾ ਮਾਹੌਲ ਖਰਾਬ ਕਰਨ ਦਾ ਜਿਹੜਾ ਯਤਨ ਆ ਉਹ ਪੂਰਾ ਕਰ ਰਹੇ ਨੇ, ਅਸੀਂ ਖਰਾਬ ਨਹੀਂ ਕਰਨ ਦੇਣਾ।
ਅੱਛਾ ਸਰ, ਇੱਕ ਉਹਨਾਂ ਵੱਲੋਂ ਵੀ ਵੀਡੀਓ ਦਿਖਾਈ ਗਈ ਹੈ ਵੀ ਇੱਕ ਤੇ ਮੇਰੀ ਪੱਗ ਲਾਹੀ ਹੈ, ਇੱਕ ਉਹਦੇ ਦੇ ਕੋਲ ਹਥਿਆਰ ਦਿਖਾਏ ਗਏ, ਕਿਰਪਾਨ ਤੇ ਇੱਕ ਟੋਕਾ ਦਿਖਾਇਆ ਗਿਆ, ਉਹ ਵੀ ਉਹਨਾਂ ਨੇ ਵੀਡੀਓ ਜਾਰੀ ਕੀਤੀ ਹੈ।
ਦੇਖੋ, ਮੈਂ ਇੰਨੀ ਕੁ ਗੱਲ ਕਹਿਣਾ ਚਾਹੁੰਦਾ ਵੀ ਜੇ ਹਥਿਆਰ ਨੇ, ਹਥਿਆਰ ਤੁਸੀਂ ਕਹਿੰਦੇ ਹੋ ਵੀ ਟੋਕਾ ਦਿਖਾਇਆ ਗਿਆ, ਇਦਾਂ ਕੀਤਾ ਗਿਆ, ਉੱਦਾਂ ਕੀਤਾ ਗਿਆ, ਇਹ ਜਿਹੜਾ ਉਹਨਾਂ ਦਾ ਟੋਕਾ ਸੀਗਾ, ਜੇ ਇੱਕ ਬੱਚੇ ਨੇ ਖੋਹ ਲਿਆ ਆਪਣੀ ਸੈਲਫ ਡਿਫੈਂਸ ਲਈ, ਉਹਨੇ ਖੋਹ ਲਿਆ ਜੇ ਤੁਹਾਡੇ ਤੋਂ, ਜੇ ਉਹਦੀ ਵੀਡੀਓ ਆ ਗਈ ਤੇ ਉਹ ਕਿਹੜੀ ਵੱਡੀ ਕੋਈ ਗੱਲ ਹੋ ਗਈ? ਆਪਣੀ ਸੈਲਫ ਡਿਫੈਂਸ ਕੀਤੀ ਹੈ ਬੱਚੇ ਨੇ, ਜੇ ਖੋਹ ਲਿਆ ਨਿਹੰਗ ਸਿੰਘ ਤੋਂ, ਤੇ ਯਾਰ ਕਿਹੜੀ ਐਡੀ ਵੱਡੀ ਗੱਲ ਹੈ?